ਹਾਂਜੀ, ਲਓ ਜੀ, ਆਪਾਂ ਫੇਰ ਆਏ ਬਾਬਾ ਜੀ ਦੇ। ਪਤਾ ਨਹੀਂ ਬਾਬਾ ਜੀ ਅਹ ਸਾਡੇ ਤੋਂ ਕਿਹੜੀ ਗਲਤੀ ਹੋ ਗਈ ਜਿਹੜਾ ਬਾਬਾ ਜੀ ਨੇ ਸਾਨੂੰ ਫੇਰ ਦੁਬਾਰਾ ਬੁਲਾਇਆ। ਸੋ ਐਦਾਂ ਹੁੰਦਾ ਆ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ। ਕਰੋ ਫਿਰ ਹੁਣ। ਜੈ ਬਜਰੰਗ ਬਲੀ ਸਾਗਰ ਜੀ, ਜੈ ਹਨੂਮਾਨ ਬਜਰੰਗ ਬਲੀ ਸਾਗਰ, ਜੈ ਹਨੂਮਾਨ ਬਜਰੰਗ ਬਲੀ ਸਾਗਰ, ਜੈ ਬਾਬਾ ਜੀ ਦੀ। ਮੱਥਾ ਟੇਕ ਲਵਾਂ ਮੈਂ ਵੀ। ਅਸੀਂ ਮੈਚਿੰਗ ਕੀਤੀ ਅੱਜ। ਦੇਖੋ ਜੀ ਮੈਚਿੰਗ ਸਾਡੀ। ਹਾਂਜੀ, ਆ ਦੇਖੋ ਜੀ ਲੰਗਰ ਖਾਂਦੀ ਪ੍ਰੀਤ। ਇਹਨੇ ਕੋਈ ਲੰਗਰ ਨਹੀਂ ਛੱਡਿਆ ਰਾਹ 'ਚ। ਜਿਹੜਾ ਮਰਜ਼ੀ ਲੰਗਰ ਹੁੰਦਾ, ਮੈਨੂੰ ਉੱਥੇ ਰੋਕ ਲਓ ਬਸ ਬਹਾਨੇ ਨਾਲ। ਮੈਨੂੰ ਮੈਨੂੰ ਮੇਰੇ ਢਿੱਡ ਦੁਖਦਾ, ਮੈਨੂੰ ਉਦਾਂ ਹੁੰਦੀ, ਮੈਨੂੰ ਉਦਾਂ ਹੁੰਦੀ, ਰੋਕ ਲਓ, ਰੋਕ ਲਓ। ਪਤਾ ਨਹੀਂ ਹੁੰਦਾ ਲੰਗਰ ਲੱਗਾ ਉੱਥੇ ਹੈਂ। ਆਪਾਂ ਜੀ ਇੱਥੇ ਮੰਦਿਰ ਤੇ ਰੁਕੇ ਸੀਗੇ ਤੇ ਦੋ ਤਿੰਨ ਤਿੰਨ ਫੈਮਲੀਆਂ ਮਿਲੀਆਂ ਨਾ, ਤਿੰਨ ਫੈਮਲੀਆਂ ਮਿਲੀਆਂ, ਬਹੁਤ ਵਧੀਆ ਲੱਗਾ ਮਿਲ ਕੇ। ਇੱਕ ਛੋਟੀ ਜੀ ਬੇਟੀ ਸੀਗੀ। ਸੋ ਧੰਨਵਾਦ ਤੁਹਾਡਾ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਬਸ ਕਰ, ਚਾਰ ਹੀ ਖਾਈ ਜਾਣਾ ਹੈ। ਕਿੱਦਾਂ ਗਮ। ਚਲੋ ਜੀ, ਚਲੀਏ ਚਲੀਏ ਫਿਰ। ਲਾਡੀ ਭਾਈ ਉਹ ਆਗੇ ਬੈਠਾ ਆ। ਹਾਂਜੀ ਭਾਈ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਤੂੰ ਪਲੇਟਾਂ ਲੈ ਕੇ ਘੁੰਮੀ ਜਾਂਦਾ, ਇੱਧਰ ਬੜਾ, ਇੱਧਰ ਬੜਾ। ਆਹ ਕਿ ਪਲੇਟਾਂ ਲੈ ਕੇ ਘੁੰਮੀ ਜਾਂਦਾ। ਕਿੱਥੇ ਗਿਆ ਸੀ ਨੰਨੂ? ਕਿੱਥੇ ਗਿਆ ਸੀ? ਹੈ ਓਏ, ਹੈ ਆ ਫੇਰ ਫੜ ਲਈਆਂ ਦੇ। ਆ ਲੈ ਲੈ, ਇੱਧਰ ਫੜਾ, ਉੱਧਰ ਫੜਾ। ਨਹੀਂ ਰੱਖਿਓ ਨਾ ਮੈਂ ਦੇ ਦੇ। ਕਹਿੰਦਾ ਰੱਖ, ਆ ਲੈ ਫੜ, ਕਹਿੰਦਾ ਰੱਖ। ਬਸ ਕਦੋਂ ਆਏ? ਮੈਂ ਦੋ ਵਾਰੀ ਹੋ ਗਿਆ ਪਹਿਲਾਂ, ਮੈਂ ਅੱਜ ਫੇਰ ਆਇਆ। ਮੈਂ ਗਈ ਪਿਛਲੀ ਵਾਰੀ ਆ ਗਿਆ। ਬਸ ਕਰਨਾ ਕੀ, ਵਿਹਲਿਆਂ ਨੇ ਘੁੰਮੀ ਫਿਰੀ ਜਾਂਦੇ ਆ। ਹੋਰ ਹੋਰ ਘਰ ਪਰਿਵਾਰ ਬਸ ਵਧੀਆ ਕਰਦੇ ਆ। ਉਹ ਗੱਡੀ 'ਚ ਬੱਚੇ ਥੱਲੇ ਆ ਉੱਪਰ ਪੂਰਾ ਹੋਰ ਥੱਲੇ ਦਾ ਪਤਾ ਦੇਖਿਆ ਹੀ। ਚਲੋ ਭਾਜੀ, ਮਿਲਦੇ ਆ। ਹੈਂ। ਚੰਗਾ ਵੀਰੇ। ਮੈਂ ਗਿਆ ਉਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਆ ਭਾਜੀ ਵੀਡੀਓ ਬਣਾਇਓ। ਮੈਂ ਕਿਹਾ ਤੁਸੀਂ।
ਉਹਦੇ ਵਾਸਤੇ ਛੱਡ ਯਾਰ, ਉਹ ਗੁੱਗੋ ਹੋਣਾ ਤੇ ਰੁਕ ਜਾ ਜਾ।
ਹੈਂ। ਓਏ ਓਏ, ਬਸ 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 ਬਸ। ਚਲੋ, ਚੰਗੀ ਰੌਣਕ ਲੱਗੀ, ਚੰਗੀ ਰੌਣਕ ਲੱਗੀ ਆ। ਮੈਂ ਕਿਹਾ ਚੰਗੀ ਰੌਣਕ ਲੱਗੀ ਆ ਨਾ ਭਾਈ, ਇੱਧਰ ਬਹੁਤ ਰੌਣਕ ਲੱਗੀ ਆ।
ਆਪਾਂ ਤੁਹਾਡੇ ਘਰ ਆਣਾ ਸੀਗਾ, ਆਪਾਂ ਤੁਹਾਡੇ ਘਰ ਆਣਾ ਸੀ ਤੁਹਾਨੂੰ ਮਿਲਣ ਸਪੈਸ਼ਲ।
ਹਾਂਜੀ ਭਾਈ, ਆ ਜਿਓ ਭਾਈ, ਆ ਜਿਓ ਜਦੋਂ ਮਰਜੀ।
ਰਿਸ਼ਤੇਦਾਰੀ ਆ।
ਹਾਂਜੀ, ਆ ਜਿਓ, ਆ ਜਿਓ, ਆ ਜਿਓ। ਓਏ ਹਾਂ, ਸਾਡੇ ਬੰਦੇ ਮਿਲ ਗਏ। ਆਪਣੀ ਟੀਮ ਜ਼ਿਆਦਾ ਖੱਪ ਪਾਉਂਦੀ ਆ। ਆਹੋ।
ਚਲੋ ਹੁਣ ਵੀ ਪਾਉਣਾ ਹੀ ਪੈਣਾ।
ਆ ਬਾਬੇ ਦੇ
ਗੇਟ ਆ ਐਗਜ਼ਿਟ ਆ ਬਾਬੇ ਦੇ ਦਰਬਾਰ ਤੋਂ। ਹੋਏ ਕਿਸੇ ਨੂੰ ਦਰਸ਼ਨ ਤਾਂ ਦੱਸਿਓ ਜ਼ਰੂਰ। ਕਿਹਦੇ ਕਿਹੜੇ ਕਿਹੜੇ ਦਰਸ਼ਨ ਹੋਏ ਤੁਹਾਨੂੰ ਦੱਸਿਓ ਗੇਟ ਤੇ। ਚਲੋ ਹਾਂ, ਭੈਣ ਸਾਡੀ ਟੱਕਰ ਗਈ। ਲੋ ਜੀ, ਮਿਲ ਗਏ ਫੈਨ ਇਹਨਾਂ ਦੇ ਆਪਾਂ ਨੂੰ। ਚਲੋ ਦੇਖੋ ਨਾ, ਚੈੱਕ ਕਰੋ।
ਕੀ ਹੋਇਆ? ਲੋ ਜੀ, ਪ੍ਰੀਤ ਹੋ ਗਈ ਬਿਮਾਰ
ਉਹੀ ਕਿਹਾ ਬਸ ਉਹਨਾਂ ਲਈ ਬਣਾ।
ਤੇ।
ਮੈਂ ਯਾਰ ਉੱਦਾਂ ਦੇ ਡੱਬੇ ਰਿਆ ਤੁਰਿਆ ਪਿਆ। ਆਪਾਂ ਇੱਧਰ ਹੋ ਜਾਣਾ। ਚੈੱਕ ਕਰੋ ਬਾਬੇ ਦੇ ਰਸ਼। ਜੈ ਬਾਬੇ, ਜੈ ਬਾਬੇ ਦੀ।
ਹਾਂ।
ਬਾਅਦ ਚੋਂ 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 ਬਾਅਦ ਚੋਂ
ਅੜ ਗਿਆ ਬੰਦਾ, ਬੰਦਾ ਅੜ ਗਿਆ,
ਬਾਅਦ ਚੋਂ ਬਾਅਦ ਚੋਂ।
ਬੰਦਾ ਅੜ ਗਿਆ, ਗੇਅਰ ਅੜ ਗਿਆ ਗੱਡੀ ਦਾ, ਗੱਡੀ ਦਾ ਗੇਅਰ ਅੜ ਗਿਆ।
ਇਹ ਏਦਾਂ ਹੀ ਕਰਦਾ ਆ, ਜਦੋਂ ਵੀ ਆਏ ਏਦਾਂ ਮਰਜ਼ੀ ਅੜ ਜਾਣਾ। ਆ ਜਾ ਅੱਗੇ ਮਿਲਦੇ ਆ।
ਲੋ ਜੀ, ਗੇਅਰ ਗੱਡੀ ਦਾ ਅੜ ਗਿਆ।
ਤੇ ਲੈ ਲਓ।
ਜੈ ਬਾਬੇ ਦੀ। ਰਸ਼ ਦੇਖੋ ਤੁਸੀਂ।
ਦੂਜਾ ਫੋਨ ਤੁਹਾਡੇ ਕੋਲ, ਦੂਜਾ ਫੋਨ ਤੁਹਾਨੂੰ ਫੜਾਇਆ ਹੈਗਾ ਤੁਸੀਂ। ਹਾਂਜੀ ਭਾਜੀ, ਹੋਰ ਸਿਹਤਾਂ ਠੀਕ ਠਾਕ? ਲੋ ਜੀ, ਆਪਾਂ ਨੂੰ ਬਾਬਾ ਜੀ ਦੇ ਮਿਲੇ ਸੀ ਭਾਈ ਹੁਣੀ।
ਲੱਗੇ ਤੁਹਾਨੂੰ ਬਹੁਤ ਵਧੀਆ ਲੱਗੇ ਜੀ।
ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ।
ਬਹੁਤ ਭਾਜੀ, ਬਹੁਤ ਜ਼ਿਆਦਾ ਤੁਹਾਨੂੰ ਲਾਈਕ ਕਰਦੇ ਆ ਤੁਹਾਡੇ ਭਾਜੀ, ਸਾਰੀਆਂ ਵੀਡੀਓ ਦੇਖਦੇ
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਵੀਰੇ ਬਹੁਤ ਬਹੁਤ। ਹੋਰ ਠੀਕ ਠਾਕ ਜੀ? ਸਭ ਵਧੀਆ। ਜੈ ਬਾਬੇ ਜੀ ਤੁਹਾਨੂੰ ਸਾਰਿਆਂ ਨੂੰ। ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਜੈਕਾਰਾ ਗੁਫਾ ਵਿੱਚ ਰਹਿਣ ਵਾਲੇ ਦਾ।
ਬੋਲ ਸੱਚੇ ਦਰਬਾਰ ਕੀ ਜੈ। ਹਾਂਜੀ ਹਾਂਜੀ ਭਾਈ, ਪਹਿਲਾਂ ਵੀ ਦੋ ਵਾਰੀ ਆਇਆ ਭਾਈ। ਧੰਨਵਾਦ ਜੀ, ਧੰਨਵਾਦ ਜੀ ਬਹੁਤ ਬਹੁਤ।
ਭਾਜੀ, ਇੰਨਾ ਕੁ ਤੁਹਾਨੂੰ ਲਾਈਕ ਕਰਦੇ ਨਾ, ਮੈਂ ਮਤਲਬ ਦੱਸ ਨਹੀਂ ਸਕਦਾ।
ਧੰਨਵਾਦ ਭਾਜੀ, ਬਹੁਤ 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 ਧੰਨਵਾਦ, ਧੰਨਵਾਦ।
ਬਹੁਤ ਜ਼ਿਆਦਾ ਭਾਜੀ ਪਿਆਰ ਕਰਦੇ ਭਾਜੀ, ਇੰਨਾ ਜ਼ਿਆਦਾ ਤੁਹਾਨੂੰ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕਿੱਦਾਂ, ਠੀਕ ਠਾਕ? ਹਾਂਜੀ ਪ੍ਰੀਤ, ਇੱਧਰ ਇੱਧਰ ਫੋਟੋ ਕਰਾ ਲਈ। ਹੋਰ ਸੁਣਾਓ ਭਾਜੀ? ਧੰਨਵਾਦ। ਹਾਂਜੀ ਹਾਂਜੀ, ਠੀਕ ਹੈ ਭਾਜੀ, ਧੰਨਵਾਦ ਭਾਜੀ।
ਕਿਉਂਕਿ ਤੁਹਾਡੀਆਂ ਭਾਜੀ ਵੀਡੀਓ ਨੈਚੁਰਲ ਹੁੰਦੀਆਂ।
ਮੱਥਾ ਟੇਕਣ ਵੀ ਤੁਹਾਡੇ ਨਾਲ ਹੀ ਆਇਆ ਹੁਣ ਮੈਂ। ਹੋਰ ਚੱਲੀਏ ਨਾ? ਤੁਸੀਂ ਟੇਕੇ ਆ ਭਾਜੀ ਮੱਥਾ? ਓਕੇ ਓਕੇ ਭਾਜੀ, ਠੀਕ ਆ, ਧੰਨਵਾਦ ਭਾਜੀ। ਹਾਂਜੀ ਹਾਂਜੀ, ਦੋ ਵਾਰੀ ਆ ਗਏ ਤੇ ਤੀਜੀ ਵਾਰੀ ਆ ਗਏ ਭਾਈ। ਬੜਾ ਮੜੀ ਮੈਂ ਕਿਹਾ ਜਿੰਨੇ ਜਾਣੇ ਵੀ ਆਈ ਹੈ ਨਾ ਭਾਈ ਨੂੰ ਮੈਂ ਫੋਨ ਫੜਾਤਾ।
ਭਾਜੀ ਵਾਲੀ
ਮੈਂ ਕਿਹਾ ਭਾਈ ਵੀਡੀਓ, ਭਾਈ ਨੇ ਮੈਂ ਔਨ ਕਰਕੇ ਦਿੱਤਾ, ਭਾਈ ਨੇ ਬੰਦ ਕਰਤਾ।
ਉਹ ਨਹੀਂ ਭਾਜੀ, ਬੰਦ ਹੋ ਗਿਆ ਕਿਤੇ ਹੱਥ ਨਾਲ।
ਉਹ ਬੜੀ ਭਾਈ ਆਪਾਂ ਬਹੁਤ ਗੱਲ ਕੀਤੀ ਸੀ ਯਾਰ ਉੱਥੇ, ਸਾਰੇ ਵਾਪਸ ਕਿੱਦਾਂ ਹੋਣਗੇ। ਚਲੋ ਕੋਈ ਗੱਲ ਨੀ ਭਾਈ, ਕੋਈ ਗੱਲ ਨੀ।
ਪਤਾ ਕੀ ਹੋਇਆ ਚੱਕਰ ਆ, ਪਤਾ ਕੀ ਹੈ, ਮੈਨੂੰ ਪਤਾ ਵੀ ਨਹੀਂ ਲੱਗਾ ਭਾਜੀ, ਮੈਂ ਫੋਨ ਤੇ ਧਿਆਨ ਹੀ ਤੁਹਾਡੇ ਵੱਲ ਸੀਗਾ।
ਚਲੋ ਆਇਓ ਫਿਰ, ਆਇਓ। ਭਾਈ ਨੇ ਨੱਪ ਦਿੱਤਾ ਦੂਜੇ ਬਟਨ ਤੇ, ਉਹ ਵੀਡੀਓ ਬਣੀ ਨਹੀਂ।
ਗੁੱਡਾ ਕਰ ਗਿਆ।
ਇੱਧਰ ਇੱਧਰ ਬੈਠੇ ਹੋ, ਕਿੰਨਾ ਰਸ਼ ਹੈ ਨਾ। ਕਿੱਧਰ ਚਲੀਏ ਫੇ? ਰਸ਼ ਬਹੁਤ ਜ਼ਿਆਦਾ, ਰਸ਼ ਇੰਨਾ ਕੁ ਜ਼ਿਆਦਾ ਨਾ, ਢਾਈ ਘੰਟੇ ਲੱਗੇ ਮੱਥਾ ਟੇਕਣ ਨੂੰ ਕਿ ਨਹੀਂ ਹਨਾ? ਢਾਈ ਘੰਟੇ ਲੱਗੇ ਸਾਨੂੰ ਆਰਾਮ ਨਾਲ, ਪੂਰੇ ਢਾਈ ਘੰਟੇ ਲੱਗੇ ਮੱਥਾ ਟੇਕਣ ਨੂੰ ਸਾਨੂੰ। ਆਹ ਥੱਲੇ ਚੱਲਦੇ, ਇੱਥੇ ਚਾਹ ਚੁ ਪੀਏ। ਚਲੋ। ਮੰਮੀ ਕਿੱਥੇ ਰਹਿ ਗਈ? ਮੰਮੀ ਕਿੱਥੇ ਰਹਿ ਗਏ? ਲੈ ਦੇ ਗਵਾਚ ਗਏ ਸੀ ਹੈਂ, ਸਾਡੇ ਸਾਰੇ ਬੰਦੇ ਗਵਾਚ ਗਏ ਸੀ ਹੈਂ।
ਗੱਡੀ ਹੈ
ਆਹ ਉਹਦੇ ਉੱਪਰ ਚਲੋ ਚਲੋ ਚਲੋ।
ਇਹ ਤੈਨੂੰ ਜਹਾਜ਼ ਲੈ ਕੇ ਦਿੰਦੇ, ਤੂੰ ਗੱਡੀ ਦੀ ਕਿਹੜੀ ਗੱਲ ਕਰਦਾ?
ਇਹ ਆਪ ਜਹਾਜ਼ ਬਣਿਆ ਫਿਰਦਾ ਸੀ।
ਆ ਜਹਾਜ਼ ਲੈ ਕੇ ਦਿੰਦੇ ਆ, ਗੱਡੀ ਨਹੀਂ ਲੈਣੀ।
ਹੈਲੋ ਗਾਇਸ, ਅੱਜ ਆਪਾਂ ਆਪਣੇ ਮਾਮੇ ਨੂੰ ਮਿਲੇ। ਤੁਹਾਨੂੰ ਬਲੌਗ 'ਚ ਦੱਸਾਂਗੇ ਆਪਾਂ ਇੰਜੋਏ ਕੀ ਕੀ ਕੀਤਾ।
ਹਾਂ ਹਾਂਜੀ,
ਅਹ ਅਗਲੇ ਬਲੌਗ 'ਚ ਮਿਲਦੇ ਹਾਂ ਗਾਇਸ। ਮੇਰੇ ਇਹਦੇ ਵਿੱਚ
ਅਗਲੇ ਦਿਨ ਹੀ ਇੱਥੇ ਹੀ ਉਹ ਅਗਲੇ ਬਲੋਕ 'ਚ ਵੜੀ ਜਾਂਦਾ ਸਾਰਿਆਂ ਨੂੰ।
ਨਹੀਂ ਨਹੀਂ, ਗੱਲ ਏਦਾਂ ਹੋ ਗਈ, ਗਲਤੀ 'ਚ ਭੁਲੇਖਾ ਪੜ ਗਿਆ ਗਾਇਸ, ਸੌਰੀ।
ਹਾਂ
ਆਹੀ ਬਲੌਗ 'ਚ ਤੁਹਾਨੂੰ ਦੱਸਾਂਗੇ ਆਪਾਂ ਇੰਜੋਏ ਕੀ ਕੀ ਕੀਤਾ।
ਹਾਂ, ਬਾਕੀ ਕਿੱਧਰ ਰਹਿ ਗਏ ਬੰਦੇ?
ਸਾਡੀ ਖਰੇ ਉਮਰ ਇੰਨੀ ਹੋਣੀ ਕਿ ਨਹੀਂ ਹੋਣੀ।
ਪ੍ਰੀਤ ਕਿੱਧਰ ਗਈ? ਪ੍ਰੀਤੀ ਨੂੰ ਵੀ ਦੇਖਾ ਹੈ ਭਾਈ, ਮੈਂ ਪ੍ਰੀਤੀ ਵੀ ਹੌਲੀ ਹੌਲੀ ਹੁੰਦੀ ਆ। ਹਾਏ ਬਾਈ, ਦੋ ਵਾਰੀ ਆਇਆ, ਤੀਜੀ ਵਾਰੀ ਰਸ਼ ਇੰਨਾ ਕੁ ਜ਼ਿਆਦਾ ਨਾ।
ਇਹ ਇੱਧਰ ਦੀ ਸਾਈਡ ਚੱਲ ਜਾਣਾ,
ਹਾਏ,
ਦੂਜੀ ਵਾਰੀ ਮੈਂ ਕਿਹਾ ਪ੍ਰਸ਼ਾਦ ਦੇ ਦੇ, ਕਹਿੰਦਾ ਭੁੱਖ ਲੱਗੀ ਹੈ।
ਮੈਂ ਰੁੱਸ ਕੇ ਉੱਧਰ ਚੱਲ ਜਾਣਾ।
ਮੈਂ ਕਿਹਾ ਆਹੋ ਦੇ ਦੇ ਭਰਾਵਾ, ਮੈਨੂੰ ਰੋਟੀ ਦੇ ਦੇ। ਮੈਂ ਚੱਲ ਰੋਟ ਖਾ ਕੇ ਆਇਆ ਉੱਥੇ ਬੈਠ ਕੇ, ਭੁੱਖ ਲੱਗੀ ਸੀਗੀ।
ਕੀ ਹੋਇਆ ਸੀ? ਕੀ ਹੋਇਆ ਸੀ? ਬਾਬੇ ਨੇ ਕਿਹਾ ਪ੍ਰਸ਼ਾਦ ਦੇ ਦੋ। ਹਾਂ
ਉਹਨੇ ਪਰ ਰੋਟ ਪ੍ਰਸ਼ਾਦ ਦਿੱਤਾ ਮੈਨੂੰ ਬਾਬੇ ਨੇ।
ਅੱਛਾ, ਹਾਂ
ਮੈਂ ਕਿਹਾ ਹੋਰ ਦੇ ਦੇ ਯਾਰ, ਕਹਿੰਦਾ ਭੁੱਖ ਲੱਗੀ। ਮੈਂ ਕਿਹਾ ਆਹੋ। ਉਹ ਕਿੰਨੇ ਦੇ ਦਿੱਤਾ। ਫੇਰ ਮਣੀ ਹੁਣੀ ਆਏ, ਇਹਨਾਂ ਨੂੰ ਵੀ ਭੇਜਿਆ, ਮੈਂ ਕਿਹਾ ਲੈ ਕੇ ਆਓ ਭਰਾਵਾ।
ਚਲੋ ਵਧੀਆ ਫੇ। ਅੱਛਾ ਚਲੋ ਫੇ।
ਉਹ ਬੁਲਾਉਂਗੇ ਤਾਂ ਆ ਜਾਂਗੇ, ਦੇਖ ਕੇ ਜਾਵਾਂਗੇ।
ਲੋ ਜੀ, ਚਲੋ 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 ਚਲੋ। ਰਸ਼ ਬਹੁਤ ਜ਼ਿਆਦਾ ਹੋ ਜੀ, ਸਾਡੇ ਬੰਦੇ ਨਹੀਂ ਸਾਂਭ ਹੁੰਦੇ, ਆਹੀ ਨਹੀਂ ਸਾਂਭ ਹੁੰਦਾ ਬੰਦੇ ਤੇ। ਚੱਲ ਮੈਨੂੰ ਕੀ ਹੋਇਆ? ਲੈ, ਆਹ ਦੇਖੋ, ਆਜੋ ਆਜੋ ਇੱਧਰ। ਕਹਿੰਦਾ ਸਵੇਰ ਦੀ ਸ਼ਕਲ ਹੁਣ ਦੇਖੀ ਮਣੀ ਕਹਿੰਦਾ। ਭਾਜੀ ਆ ਗਏ ਆ, ਮੈਂ ਤੁਹਾਨੂੰ ਦੇਖ ਲਿਆ, ਹੁਣ ਚੱਲੇ ਹੁਣ ਆਪਾਂ। ਓਕੇ ਭਾਜੀ, ਇਜਾਜ਼ਤ ਦਿਓ। ਓਕੇ ਵੀਰੇ, ਮਿਲਦੇ ਆ ਭਾਈ ਫੇ। ਓਕੇ ਵੀਰੇ, ਓਕੇ, ਠੀਕ ਆ ਭਾਜੀ, ਓਕੇ। ਇੱਧਰ ਚੱਲੀਏ। ਆਏ ਚੌਲ ਬਹੁਤ ਸਵਾਦ ਹੋਣੇ, ਦੇਖੀ ਚੌਲ ਬਹੁਤ ਸਵਾਦ ਲੱਗਣੇ, ਸਬਜ਼ੀ ਬਹੁਤ ਸਵਾਦ ਹੈ।
ਆਓ ਆ ਲਓ ਸਾਡੇ ਨਾਲ। ਨਹੀਂ, ਤੁਸੀਂ ਪਾਪਾ ਨੂੰ ਛਕ ਲਓ। ਇਹਦੇ ਖਾਣੇ ਤੋਂ ਨਾ ਬਲੱਡ ਨਿਕਲਦਾ ਆ।
ਰੋਟੀ ਆਈ ਦੀ ਰੋਟੀ ਖਾ ਰਹੇ।
ਹਾਂ,
ਸੁਣਿਆ ਨੀ ਤੈਨੂੰ ਮੈਂ ਕੀ ਕਹਿੰਦੇ ਆ?
ਬਾਥਰੂਮ ਹੈ ਕਿੱਥੇ ਪ੍ਰੀਤ? ਲਾਸਟ ਤੇ ਆ ਕਹਿੰਦੀ ਹੈਗੀ ਆ।
ਤੈਨੂੰ ਸੁਣਦਾ ਨਹੀਂ ਪਿਆ ਮੈਂ ਕੀ ਕਹਿੰਦੇ ਆ?
ਪਤਾ ਕਰ ਲਓ।
ਆ ਆ ਗੱਡੀ ਦਾ ਕੋਈ ਸ਼ੀਸ਼ਾ ਖੁੱਲ੍ਹਾ ਛੱਡ ਕੇ ਗਿਆ ਜੋ ਅੰਦਰ।
ਕਿ ਉਧਰ ਆ
ਇੱਧਰ ਆਜੋ ਭਰਾਵਾ, ਕੋਈ ਭੰਨ ਭੁੰਨ ਨਾ ਜਾਵੇ, ਇੱਥੇ ਨਾ ਲੱਗਾ ਹੋਵੇ ਤੁਹਾਡਾ। ਸ਼ੀਸ਼ਾ ਖੁੱਲ੍ਹਾ ਛੱਡਿਆ ਗੱਡੀ ਦਾ।
ਮੈਨੂੰ ਚੱਲ ਬਾਹਰ।
ਇਹ ਆਪਣੀ ਕਿਰਨ ਬਾਲਾ
ਕਰਨ ਵਾਲਾ ਕੀ ਕਹਿੰਦਾ ਤੇ ਬਾਥਰੂਮ ਹੈ ਰੂਮ।
ਮੰਮੀ ਵੀ ਆਤੀ ਕਰਨ ਉਹ ਕਰਦਾ,
ਕਰਨ ਵਾਲਾ, ਕਰਨ ਵਾਲਾ
ਉਹ ਵੀ ਹੱਸਦਾ ਹੈ, ਉਹਨੂੰ ਐਵੇਂ ਹਾਸਾ
ਉਹ ਤਾਂ ਕਹਿਣਾ ਸੀ ਜਾਂਦਾ।
ਉਹ ਕੱਲਾ ਹੀ ਤੀ ਜਾਂਦਾ।
ਆਉਂਦਾ ਨੀ, ਉਹਨੂੰ ਜਾਣ ਕੇ ਲੱਗਦਾ।
ਹੈਪੀ ਤੇਰੀ ਭਰੀ ਪਈ ਉਹ ਬਸ ਹੱਸ ਹੱਸਦਾ ਤੂੰ ਸਿਆਣੇ ਵਾਂਗੂ ਹੈ।
ਹਾਂ, ਦੇ ਇਹਦੇ ਲਈ ਇੰਨਾ ਚੱਕਰ ਸਾਨੂੰ ਪਿਆ ਕਿ
ਹੱਸਦਾ ਨੀ ਤੇਰਾ ਤੁਰਿਆ।
ਇਹਦੇ ਵਾਸਤੇ ਇੱਧਰ ਨੂੰ ਬਾਈ, ਬਾਥਰੂਮ ਕਿੱਧਰ ਹੈ?
ਬਾਥਰੂਮ ਹੀ ਨਹੀਂ ਮਿਲਦਾ।
ਮੂੰਕੀ ਤੇਰਾ ਚੁੱਪਾ ਲੈ ਜਾਣਾ ਮੂੰਕੀ।
ਮੰਮੀ ਲੋਲੀਪੌਪ ਲੈ ਲਿਆ ਉਹਨੇ।
ਲੋਲੀਪੌਪ ਲੈ ਜਾ।
ਫੜੂੰਗੀ ਮੈਂ ਵੀ ਪਾਵਾਂ।
ਮੰਮੀ,
ਆਹ ਲੋਲੀਪੌਪ ਲੈ ਕੇ ਕਿੱਦਾਂ ਭੱਜਿਆ?
ਮੈਨੂੰ ਲੁਕੋਣਾ ਇਹਨੂੰ।
ਮੈਨੂੰ ਕੋਲ ਹੱਦੀ ਲੈ ਕੇ ਜਾਣਾ ਉਹਨੇ ਜਿੱਦਾਂ ਤੂੰ।
ਉਹ ਮੰਮੀ
ਮੰਮੀ ਨਾ ਕਰ।
ਨਾ ਨਾ ਖਾ ਲੈਣ।
ਹੈ ਕਰਤਾ ਉਹੀ ਕੰਮ ਫਿਰ ਜਦ ਤੋਂ ਮੈਂ ਡਰਦਾ ਸੀ। ਕਹਿੰਦੇ ਰਾਗ ਡਿੱਗ ਗਈ ਹੈ। ਕੀ ਹੋਇਆ?
ਵਿਕਰਮ ਵਾਂਗੂ, ਵਿਕਰਮ ਵਾਂਗੂ ਉਤਰਦਾ ਦਰਖਤ ਤੋਂ।
ਉਹ ਕਿੱਦਾਂ ਬੈਠ?
ਮੈਨੂੰ ਕਹਿੰਦਾ ਹਾਂ ਹਾਂ ਹਾਂ।
ਸੱਚੀ ਤੇਰੇ ਵਾਂਗੂ ਉਤਰ ਕੇ ਆਇਆ।
ਮੈਂ ਦਰਖਤ ਤੇ ਚੜਦਾ ਹੈ।
ਜਿੱਦਾਂ ਤੂੰ ਚੀਜ਼ ਤੇ ਚੜ ਕੇ ਤਾਂ ਥੱਲੇ ਨਹੀਂ ਉਤਰਦਾ, ਰੱਖ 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 ਕੇ ਉਤਰਦਾ। ਡਬਲ ਮੌਂਕੀ ਸੀ।
ਡਬਲ
ਕਾਪੀ।
ਚੱਲ ਪ੍ਰੀਤ ਲੈ ਜਾ ਇਹਨੂੰ।
ਪ੍ਰੀਤੀ ਦੀ ਕਾਪੀ। ਪ੍ਰੀਤੀ ਸੱਚੀ ਤੇਰੇ ਵਰਗਾ ਹੀ ਆ, ਦੇਖ ਉਹਦੇ ਮੂੰਹ ਦਾ, ਉਹਦੇ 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 ਹੋਰ।
ਮੰਮਾ।
ਆ ਦੇਖ,
ਹਾਏ ਥੱਕ ਹੋ ਗਿਆ ਭਾਜੀ ਯਾਰ ਬਹੁਤ ਜ਼ਿਆਦਾ।
ਥੱਕ ਹੋ ਗਿਆ ਹੈਂ,
ਉਹ ਥੱਕ ਹੋ ਗਿਆ ਨਾ ਭਾਈ ਨੂੰ ਕਹਿੰਦੇ ਆ।
ਰਾਖ ਵੀ ਤਾਂ ਲਾੜਤੀ।
ਆਹੋ ਪ੍ਰੀਤ ਆਹ ਥੱਕ ਹੋ ਗਿਆ।
ਥੱਕ ਹੋ ਗਿਆ।
ਮਨਵੀਰ ਤੋਂ ਨਹੀਂ ਥੱਕ ਹੋਇਆ, ਮਨਵੀਰ ਮਾਰਦਾ ਛਾਲਾਂ ਹੱਲੇ।
ਮੈਚਿੰਗ ਕੀਤੀ ਅੱਜ।
ਮਨਵੀਰ ਤੋਂ ਨਹੀਂ। ਹਾਂ, ਮੈਚਿੰਗ ਏ ਮੈਚਿੰਗ ਮੈਚਿੰਗ ਦੇਖ ਲਓ, ਇੱਕ ਮੈਚਿੰਗ ਉੱਤੇ ਤੱਕ ਹੀ ਜਾਈ ਜਾਂਦੀ, ਇੱਕ ਮੈਚਿੰਗ ਮੋਢੇ ਤੱਕ ਹੀ ਨਹੀਂ ਆਉਂਦੀ। ਕੱਪੜਿਆਂ ਦੀ ਤਾਂ ਗੱਲ ਹੀ ਨਹੀਂ ਮੈਂ ਕੀਤੀ, ਹੁਣ ਪਤਾ ਲੱਗਾ। ਪਹਾੜੀਆਂ ਦੇਖੋ ਤੁਸੀਂ।
ਨੰਨੂ ਲੰਮੇ ਪੈ ਕੇ ਜਾ ਤਾਂ, ਲੰਮੇ ਪੈ ਕੇ ਜਾ ਤਾਂ। ਓਏ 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 ਓਏ, ਦੀਦੀ ਬੜੀ ਚੀਜ਼ ਆ ਇਹ। ਉਹ ਆ ਜਾ ਭਰਾਵਾ, ਆ ਜਾ ਆ ਜਾ ਆ ਜਾ ਆ ਜਾ। ਓਏ ਆ ਰੇ, ਓਏ ਕਿੰਨੀ ਆ।
ਟੇਕ ਲਿਆ ਮੱਥਾ? ਆਇਓ ਉੱਥੇ ਗਏ ਬੜੀ ਦੂਰ। ਲੈ, ਸਾਨੂੰ ਪਤਾ ਹੀ ਨਹੀਂ।
ਕਿੱਦਾਂ ਦੀਦੀ?
ਆਏ ਪਾਗਲਾਂ ਵਾਂਗੂ ਏਡੀ ਦੂਰ ਗਏ। ਮੈਂ ਤਾਂ ਥੱਕ ਹੋ ਗਿਆ। ਕਰੀਏ ਰੈਸਟ।
ਚੱਲ ਜਾ ਕੰਮ ਜੀ।
ਨਹੀਂ, ਉਹ ਪਹਿਲਾਂ ਹੋ ਗਿਆ। ਜਾ ਫਿਰ ਤੁਸੀਂ ਮਿਲ ਲਓ ਜਾ ਕੇ।
ਓ ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਆਹ ਦੇਖੋ ਕਿੰਨਾ ਸੋਹਣਾ ਵਿਊ ਐਂਡ ਬਿਊਟੀਫੁਲ।